ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਤੇ ਆਪਾਂ ਬਣਾਉਣ ਲੱਗੇ ਜੀ ਖੀਰ ਪੂੜੇ। ਇੱਧਰ ਖੀਰ ਆਪਣੀ ਰੱਖੀ ਹੋਈ ਹੈ। ਖੀਰ ਨੂੰ ਤਾਂ ਹੋ ਗਿਆ ਮੇਰੇ ਨੂੰ 1.5 ਘੰਟਾ ਰੱਖਿਆ ਹੋਇਆ। ਪਹਿਲਾਂ ਆਪਾਂ ਨੇ ਚੌਲਾਂ ਨੂੰ ਥੋੜ੍ਹਾ ਪਾਣੀ 'ਚ ਰਿਝਾ ਲਿਆ ਸੀਗਾ, ਫਿਰ ਉਸ ਤੋਂ ਬਾਅਦ 'ਚ ਆਪਾਂ ਨੇ ਦੁੱਧ ਪਾ ਕੇ ਰਿਝਾ ਰਹੇ ਹਾਂ ਹੁਣ। ਤੇ ਕੁਛ ਦੁੱਧ ਆਪਾਂ ਨੇ ਰੱਖਿਆ ਹੋਇਆ, ਉਹ ਬਾਅਦ 'ਚ ਪਾਵਾਂਗੇ। ਤੇ ਇੱਧਰ ਪੂੜੇ ਬਣਾਉਣ ਵਾਸਤੇ ਆਪਾਂ ਤਿਆਰੀ ਕਰ ਰਹੇ ਹਾਂ। ਪੂੜੇ ਬਣਾਉਣ ਵਾਸਤੇ ਆਪਾਂ ਕੁਛ ਪਾਵਾਂਗੇ ਸ਼ੱਕਰ ਤੇ ਕੁਛ ਪਾਵਾਂਗੇ ਚੀਨੀ। ਚੀਨੀ ਤਾਂ ਪਾਵਾਂਗੇ ਤਾਂ ਜੋ ਮਿੱਠਾ ਐਨ ਵਧੀਆ ਹੋ ਜਾਵੇ, ਤੇ ਸ਼ੱਕਰ ਤਾਂ ਪਾਵਾਂਗੇ ਵੀ ਜਿਹੜਾ ਪੂੜਿਆਂ ਦਾ ਕਲਰ ਹੈ ਉਹ ਰੈੱਡ ਜਿਹਾ ਆ ਜਾਵੇ, ਹਨਾ। ਜੇ ਆਪਾਂ ਨੇ ਚੀਨੀ ਦੇ ਪੂੜੇ ਬਣਾਏ ਤਾਂ ਉਹ ਵਾਈਟ ਕਲਰ ਦੇ ਬਣਨਗੇ। ਵੈਸੇ ਤੁਸੀਂ ਗੁੜ ਵੀ ਪਾ ਸਕਦੇ ਹੋ, ਪਰ ਆਪਣੇ ਕੋਲ ਗੁੜ ਹੈ ਨਹੀਂ, ਇਸ ਕਰਕੇ ਆਪਾਂ ਸ਼ੱਕਰ ਪਾਵਾਂਗੇ। ਲਓ ਜੀ, ਇੱਕ ਬਾਟੀ ਲਈ ਆਪਾਂ ਨੇ ਸ਼ੱਕਰ ਦੀ, ਵੱਡੀ ਕੌਲੀ ਹੈ। ਤੇ ਆਹ ਪਾਣੀ ਆਪਾਂ ਨੇ ਪਹਿਲਾਂ ਵਿੱਚ ਪਾਇਆ ਹੋਇਆ। ਇੱਕ ਕੌਲੀ ਚੀਨੀ ਦੀ ਤੇ ਦੋ ਕੌਲੀ ਚੀਨੀ ਦੀ। ਢਾਈ ਕੌਲੀਆਂ ਲੈ ਲਈਆਂ ਜੀ ਆਪਾਂ ਨੇ ਚੀਨੀ ਦੀਆਂ। ਸ਼ੱਕਰ 'ਚ ਤਾਂ ਵੈਸੇ ਇੰਨਾ ਮਿੱਠਾ ਹੁੰਦਾ ਨਹੀਂ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਥੋੜ੍ਹਾ ਜਿਹਾ ਹੁਣ ਆਪਾਂ ਇਹਨੂੰ ਸੇਕ ਲਗਵਾ ਲਾਂਗੇ ਤਾਂ ਜੋ ਚੀਨੀ ਤੇ ਸ਼ੱਕਰ ਘੋਲਣ ਵਿੱਚ ਆਸਾਨੀ ਰਹੇ, ਹਨਾ। ਆਹ ਸ਼ੱਕਰ ਮੈਂ ਡੱਬੇ ਦੇ ਵਿੱਚ ਪਾ ਲੈਂਦੀ ਹਾਂ। ਵੈਸੇ ਹੁਣ ਤਾਂ ਆਪਣੀ ਚੀਨੀ ਜਿਹੜੀ ਬਹੁਤ ਘੱਟ ਲੱਗਦੀ ਹੈ। ਪਹਿਲਾਂ ਚੀਨੀ ਬਹੁਤ ਲੱਗਦੀ ਹੁੰਦੀ ਸੀਗੀ ਜਦੋਂ ਲੇਬਰ ਆਈ ਹੋਈ ਸੀਗੀ। ਤੇ ਆਪਾਂ ਤਾਂ ਸਾਰੇ ਸ਼ੱਕਰ ਪੀਂਦੇ, ਪਾਪਾ ਜੀ ਬਿਲਕੁਲ ਫਿੱਕੀ ਚਾਹ ਪੀਂਦੇ। ਲੋ ਜੀ, ਇੱਧਰ ਆਹ ਪਾਣੀ ਗਰਮ ਹੁੰਦਾ ਹੈ, ਐਨੇ ਆਪਾਂ ਇੱਧਰ ਖੀਰ ਦਾ ਕੰਮ ਨਿਬੇੜ ਲਈਏ। ਖੀਰ 'ਚ ਪਾਵਾਂਗੇ ਆਪਾਂ ਕਸਟਰਡ। ਕਸਟਰਡ ਨਾਲ ਜਿਹੜੀ ਖੀਰ ਆ ਉਹ ਹੋਰ ਵੀ ਟੇਸਟੀ ਬਣ ਜਾਂਦੀ ਹੈ। ਸਾਉਣ ਦੇ ਮਹੀਨੇ ਵਿੱਚ ਨਾ ਖਾਸ ਕਰਕੇ ਖੀਰ ਪੂੜੇ ਬਣਾਏ ਜਾਂਦੇ ਨੇ। ਬਣਾਉਣੇ ਤਾਂ ਮੈਂ ਪਹਿਲਾਂ ਸੀਗੇ ਕਾਫੀ ਦੇਰ, ਪਰ ਬਸ ਟਾਈਮ ਹੀ ਨਹੀਂ ਲੱਗਦਾ ਸੀਗਾ, ਹਨਾ। ਇਸ ਕਰਕੇ ਮੈਂ ਕਿਹਾ ਚਲੋ ਅੱਜ ਬਣਾ ਲੈਂਦੇ ਹਾਂ। ਕੁਛ ਨਾਲ ਦੁੱਧ ਵੀ ਇਕੱਠਾ ਹੋ ਗਿਆ, ਨਹੀਂ ਤਾਂ ਤੁਹਾਨੂੰ ਪਤਾ ਹੈ ਫਿਰ ਦੁੱਧ ਆਪਣੀ ਮੱਝ ਘੱਟ ਦਿੰਦੀ ਹੈ। ਲਓ ਜੀ, ਇਹ ਵੱਡੇ ਦੋ ਚਮਚ ਆਪਾਂ ਨੇ ਕਸਟਰਡ ਦੇ ਲੈ ਲਏ ਤੇ ਇਹ ਹੈਗਾ ਜੀ ਆਪਣਾ ਠੰਡਾ ਦੁੱਧ। ਠੰਡੇ ਦੁੱਧ ਦੇ ਵਿੱਚ ਕਸਟਰਡ ਘੋਲ ਲੈਣਾ ਆਪਾਂ ਨੇ, ਠੀਕ ਹੈ। ਤੇ ਇੱਧਰ ਖੀਰ ਆਪਣੀ ਫੁੱਲ ਰਿੱਝ ਰਹੀ ਹੈ। ਹਾਲੇ ਮੈਂ ਉਹਦੇ ਵਿੱਚ ਵੀ ਕੜਛੀ ਫੇਰਨੀ ਹੈ। ਤੇ ਖੀਰ ਪੂੜੇ ਬਣਾਉਣੇ, ਮਤਲਬ ਕਿ ਪੂੜੇ ਬਣਾਉਣੇ ਬਿਲਕੁਲ ਆਪਾਂ ਤੁਹਾਨੂੰ ਆਸਾਨ ਰੈਸਪੀ ਦੱਸਾਂਗੇ। ਪੂੜੇ ਤਾਂ ਬਹੁਤ ਸੌਖੇ ਨੇ ਬਣਾਉਣੇ, ਖੀਰ ਵੀ ਬਸ ਇੱਕ ਵਾਰੀ ਬਣ ਗਈ ਤਾਂ ਵਧੀਆ ਗੱਲ ਹੈ, ਹਨਾ। ਚੀਨੀ ਆਪਾਂ ਨੇ ਹਜੇ ਖੀਰ 'ਚ ਪਾਈ ਨਹੀਂ, ਉਹ ਬਾਅਦ 'ਚ ਪਾਵਾਂਗੇ।
ਲੋ ਜੀ, ਇਹ ਲੈ ਲਿਆ ਆਪਾਂ ਨੇ ਕਸਟਰਡ 2 ਚਮਚ, ਹਨਾ, ਤੇ ਹੁਣ ਆਪਾਂ ਇਹਨੂੰ ਆ ਖੀਰ ਦੇ ਵਿੱਚ ਪਾ ਦਾਂਗੇ। ਆਹ ਦੇਖੋ, ਖੀਰ ਜਿਹੜੀ ਆਪਣੀ ਰਿੱਝ ਰਹੀ ਹੈ। ਪਿੱਤਲ ਦੇ ਭਾਂਡੇ ਵਿੱਚ ਬਣਾਈ ਹੋਈ ਨਾ ਖੀਰ ਦਾ ਟੇਸਟ ਹੀ ਅਲੱਗ ਹੁੰਦਾ ਹੈ। ਲੋ ਜੀ, ਨਾਲੇ ਤਾਂ ਆਪਾਂ ਕਸਟਰਡ ਪਾਈ ਜਾਵਾਂਗੇ ਤੇ ਨਾਲੇ ਇਹਨੂੰ ਹਿਲਾਈ ਜਾਵਾਂਗੇ। ਤੁਸੀਂ ਇੱਕਦਮ ਕਸਟਰਡ ਪਾ ਕੇ ਇੱਦਾਂ ਹੀ ਨਾ ਛੱਡ ਦਿਓ, ਨਹੀਂ ਤਾਂ ਗੱਠਾਂ ਪੈ ਜਾਣਗੀਆਂ। ਰੁਕ ਰੁਕ ਕੇ ਪਾਇਓ। ਇੱਕ ਤਾਂ ਇਹਦਾ ਕਲਰ ਚੇਂਜ ਹੋ ਜਾਊਗਾ, ਇੱਕ ਥੋੜ੍ਹੀ ਜਿਹੀ ਨਾ ਇਹ ਗਾੜ੍ਹੀ ਹੋ ਜਾਊਗੀ ਤੇ ਟੇਸਟੀ ਲੱਗੂਗੀ। ਲਓ ਜੀ, ਜਿਹੜਾ ਇਹ ਥੋੜ੍ਹਾ ਕਸਟਰਡ ਰਹਿ ਗਿਆ ਸੀਗਾ, ਉਹ ਆਪਾਂ ਨੇ ਹੋਰ ਇਹਦੇ ਵਿੱਚ ਪਾ ਕੇ, ਤੇ ਜਿਹੜਾ ਇਹ ਦੁੱਧ ਹੈ ਨਾ, ਇਹ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ। ਇੰਡਕਸ਼ਨ ਨੂੰ ਕਰ ਦਾਂਗੇ ਘੱਟ। ਪਹਿਲਾਂ ਆਪਾਂ ਨੇ ਕਰਿਆ ਹੋਇਆ ਸੀਗਾ 2000 ਤੇ, ਤੇ ਹੁਣ ਆਪਾਂ ਵੈਸੇ ਇਹਨੂੰ 1000 ਤੇ ਕਰਾਂਗੇ, ਕਿਉਂਕਿ ਖੀਰ ਆਪਣੀ ਤਕਰੀਬਨ ਬਣ ਚੁੱਕੀ ਹੈ। ਬਸ ਆਪਾਂ ਇਹਨੂੰ ਅੱਧਾ ਕੁ ਘੰਟਾ ਜਾਂ 20 ਕੁ ਮਿੰਟ ਸੇਕ ਲਾਵਾਂਗੇ ਹੋਰ, ਤਾਂ ਜੋ ਕਸਟਰਡ ਚੰਗੀ ਤਰ੍ਹਾਂ ਪੱਕ ਜਾਵੇ ਤੇ ਇੱਕ ਇਹ ਖੀਰ ਵੀ ਆਪਣੀ ਚੰਗੀ ਤਰ੍ਹਾਂ ਬਣ ਜਾਵੇ। ਫਿਰ ਉਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ ਪਾਪਾ ਜੀ ਵਾਸਤੇ ਫਿੱਕੀ ਕੱਢ ਕੇ। ਅੱਗੇ ਤਾਂ ਸਾਉਣ ਦੇ ਮਹੀਨੇ ਵਿੱਚ ਮੀਂਹ ਬਹੁਤ ਪੈਂਦੇ ਹੁੰਦੇ ਸੀਗੇ, ਬਹੁਤ ਜ਼ਿਆਦਾ, ਹਨਾ। ਲੋਕੀ ਜਿਵੇਂ ਖੀਰ ਪੂੜੇ ਬਣਾਉਣੇ, ਗੁਲਗੁਲੇ ਕਚੌਰੀਆਂ ਬਣਾਉਣੀਆਂ ਸਾਉਣ ਦੇ ਮਹੀਨੇ ਦੇ ਵਿੱਚ, ਹਨਾ। ਹੁਣ ਅੱਜ ਕੱਲ੍ਹ ਜਿਹੜਾ ਆਪਣਾ ਵਿਰਸਾ ਹੈ, ਉਹ ਵੀ ਅਲੋਪ ਹੁੰਦਾ ਜਾ ਰਿਹਾ। ਅੱਗੇ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਬਹੁਤ ਜ਼ਿਆਦਾ ਲੱਗਦੀਆਂ ਸੀਗੀਆਂ, ਜਾਣੀ ਕਿ 10-11 ਦਿਨ ਤੀਆਂ ਲੱਗਦੀਆਂ ਹੁੰਦੀਆਂ ਸੀਗੀਆਂ। ਤੀਆਂ ਲਾ ਕੇ, ਹਨਾ, ਕੁੜੀਆਂ ਫਿਰ ਤੀਆਂ ਨੂੰ ਵਿਦਾ ਕਰਕੇ ਆਉਂਦੀਆਂ ਹੁੰਦੀਆਂ ਸੀਗੀਆਂ। ਹੁਣ ਤਾਂ ਤੀਆਂ ਕਾਹਦੀਆਂ ਰਹਿ ਗਈਆਂ, ਹੁਣ ਤਾਂ ਹੋਟਲਾਂ ਵਿੱਚ, ਰੈਸਟੋਰੈਂਟਾਂ ਵਿੱਚ ਮਨਾਉਣ ਦੀਆਂ ਰਹਿ ਗਈਆਂ ਤੀਆਂ। ਵੈਸੇ ਮੈਂ ਤਾਂ ਬਹੁਤ ਜ਼ੋਰ ਲਾਇਆ ਸਾਰਿਆਂ ਨੂੰ, ਹਨਾ, ਵੀ ਆਪਾਂ ਪਿੰਡ ਵਿੱਚ ਤੀਆਂ ਮਨਾਉਂਦੇ ਹਾਂ, ਪਰ ਸ਼ਹਿਰ ਨਾਲ ਜਿਹੜੀਆਂ ਹਨਾ, ਕਹਿੰਦੀ ਅਸੀਂ ਤਾਂ ਏਸੀ ਦੇ ਵਿੱਚ ਹੀ ਤੀਆਂ ਮਨਾਉਂਦੇ ਹਾਂ, ਅਸੀਂ ਨਹੀਂ ਪਿੰਡਾਂ 'ਚ ਤੀਆਂ ਮਨਾਉਂਦੀਆਂ ਹੈਗੀਆਂ। ਲਓ ਜੀ, ਇਹਨੂੰ ਢੱਕ ਦਿੰਦੇ ਹਾਂ। ਜ਼ਿਆਦਾ ਨਹੀਂ ਢੱਕਣਾ, ਕਿਤੇ ਜ਼ਿਆਦਾ ਉਬਲ ਜਾਵੇ, ਥੋੜ੍ਹੀ ਢੱਕਾਂਗੇ।
ਅਮਨ।
ਹਾਂਜੀ ਪਾਪਾ ਜੀ।
ਮੈਂ ਸਾਰੇ ਕੰਮ ਨਿਬੇੜ ਤੇ।
ਠੀਕ ਹੈ।
ਦੋ ਵਾਰ ਸੰਨੀ ਕਰਦੀ, ਮੈਂ ਸੰਨੀ ਸੰਨੀ ਕਰਿਓ, ਫਿਰ ਮੈਂ ਥੋੜਾ ਤੇਲ ਲਾਵਾਂ ਮੋਟਰਸਾਈਕਲ, ਪੂਰੇ ਨੂੰ ਦਵਾਈ ਦਿੱਤਾ।
ਠੀਕ ਹੈ। ਲਓ ਜੀ, ਇੱਧਰ ਆਪਾਂ ਮਿੱਠਾ ਵੀ ਘੋਲ ਲਈਏ, ਹਨਾ। ਮੈਂ ਜ਼ਿਆਦਾ ਗਰਮ ਨਹੀਂ ਕਰਦੀ ਹੈਗੀ, ਇਹਨੂੰ ਪੌਣਾ ਕਰਕੇ ਚਲਾ ਲੈਂਦੇ। ਨਾਲੇ ਗਰਮ ਨਹੀਂ ਲੱਗੂਗੀ, ਨਾਲੇ ਠੰਡਾ ਹੋ ਜਾਊਗਾ। ਇਹ ਪੱਖੀ ਨੇ ਮੈਨੂੰ ਬਹੁਤ ਸੁੱਖ ਦਿਆ ਹੋਇਆ ਹੈ। ਮੇਰੇ ਸਰਦਾਰ ਜੀ ਨੇ ਪੱਖੀ ਲਿਆਣ ਕੇ ਮੈਨੂੰ ਮੌਜਾਂ ਕਰੀਆਂ ਪਈਆਂ ਨੇ। ਕਹਿੰਦੇ ਮੇਰੇ ਘਰ ਵਾਲੀ ਨੂੰ ਨਾ ਗਰਮੀ ਦੇ ਵਿੱਚ ਰੋਟੀ ਬਣਾਉਣੀ ਨਾ ਪਵੇ, ਗਰਮੀ ਨਾ ਲੱਗੇ ਰੋਟੀ ਬਣਾਉਂਦੀ ਨੂੰ, ਬਸ ਮੈਨੂੰ ਪੱਖੀ ਲਿਆਉਣ ਦੇਵਾਂ। ਲੋ ਜੀ, ਇਹਨੂੰ ਆਪਾਂ ਘੋਲ ਲਾਂਗੇ, ਠੰਡਾ ਹੋਣ ਦਿੰਦੇ ਹਾਂ ਇਹਨੂੰ, ਇੰਨੇ ਆਪਾਂ ਖੀਰ ਰਿੱਝ ਜਾਣੀ ਹੈ। ਜਿਹੜੇ ਥੋੜ੍ਹੇ ਜਿਹੇ ਭਾਂਡੇ ਪਏ ਨੇ ਆਪਾਂ ਉਹ ਮਾਂਜ ਲਈਏ, ਬਸ ਫਿਰ ਆਟਾ ਗੁੰਨਾਂਗੇ।
ਅੱਗੇ ਤਾਂ ਖੀਰ ਪੂੜੇ ਬਣਾਉਣ ਵਾਸਤੇ ਹਨਾ ਪਿੱਪਲ ਦੇ ਪੱਤੇ ਲੈ ਕੇ ਆਉਂਦੇ ਸੀਗੇ ਤੋੜ ਕੇ। ਹੁਣ ਤਾਂ ਅੱਜ ਕੱਲ੍ਹ ਆਪਾਂ ਦੇਸੀ ਤਰੀਕਾ, ਕੋਈ ਗੱਤਾ ਲੈ ਲੈਂਦੇ ਹਾਂ ਜਾਂ ਕਿਸੇ ਕਾਪੀ ਦਾ ਗੱਤਾ ਜਿਹੜਾ ਮੋਟਾ ਕਰ ਲੈਂਦੇ ਹਾਂ ਹਨਾ, ਉਹਦੇ ਨਾਲ ਖੀਰ ਪੂੜੇ ਬਣ ਜਾਂਦੇ ਆ। ਪਹਿਲਾਂ ਚਾਰ ਮਤਲਬ ਕਿ ਅੱਧੇ ਪਿੰਡ ਨੂੰ ਪਤਾ ਲੱਗ ਜਾਂਦਾ ਸੀਗਾ ਵੀ ਇਹਨਾਂ ਦੇ ਘਰੇ ਖੀਰ ਪੂੜੇ ਬਣਨੇ ਆ, ਕਿਉਂਕਿ ਪਿੱਪਲ ਦੇ ਪੱਤੇ, ਪਿੱਪਲ ਟਾਵੇਂ ਟਾਵੇਂ ਹੁੰਦੇ ਸੀਗੇ, ਟਾਵੇਂ ਟਾਵੇਂ ਕੀ ਚਲੋ ਪਿੰਡ ਦੇ ਵਿੱਚ ਇੱਕ ਦੋ ਪਿੱਪਲ ਤਾਂ ਹੁੰਦਾ ਸੀਗਾ। ਹੁਣ ਅੱਜ ਕੱਲ੍ਹ ਤਾਂ ਉਹ ਵੀ ਨਹੀਂ ਹੈਗੇ, ਕਿਉਂਕਿ ਰੁੱਖਾਂ ਦੀ ਜਿਹੜੀ ਬਹੁਤ ਜ਼ਿਆਦਾ ਕਟਾਈ ਹੋ ਰਹੀ ਹੈ ਨਾ, ਰੁੱਖਾਂ ਨੂੰ ਕੋਈ ਲਾਉਂਦਾ ਹੈ ਨਹੀਂ, ਦਰੱਖਤਾਂ ਨੂੰ ਕੱਟੀ ਵੱਧ ਜਾਂਦੇ ਨੇ। ਤੇ ਮੇਰੀ ਤੁਹਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਹਨਾ, ਤੁਸੀਂ ਆਪਣਾ ਵਾਤਾਵਰਨ ਬਚਾਓ ਹਨਾ। ਜੇ ਆਪਾਂ ਨੇ ਇੱਕ ਰੁੱਖ ਕੱਟ ਵੀ ਲਿਆ ਤਾਂ ਉਹਦੀ ਜਗ੍ਹਾ 'ਤੇ ਘੱਟੋ ਘੱਟ ਦੋ ਜਾਂ ਤਿੰਨ ਰੁੱਖ ਜ਼ਰੂਰ ਲਗਾਓ ਆਪਣੇ ਘਰ ਦੇ ਆਲੇ ਦੁਆਲੇ, ਆਪਣੇ ਖੇਤਾਂ ਵਿੱਚ, ਜਿੱਥੇ ਵੀ ਤੁਹਾਨੂੰ ਲੱਗੇ ਹਨਾ, ਰੁੱਖ ਜ਼ਰੂਰ ਲਗਾਓ, ਕਿਉਂਕਿ ਹੁਣ ਜਿਹੜੀ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ, ਆਉਣ ਵਾਲੇ ਟਾਈਮ 'ਚ ਕੀ ਬਣੂਗਾ ਹਨਾ। ਇਸ ਵਾਰ ਤਾਂ ਗਰਮੀ ਨੇ ਜਮਾਂ ਹੀ ਅੱਤ ਚੱਕੀ ਵੀ ਹੈ। ਜਦੋਂ ਬਾਹਰ ਨਿਕਲ ਜਾਂਦੇ ਆ ਨਾ, ਇੱਕਦਮ ਫੇਸ ਝੁਲਸੇ ਜਾਂਦਾ ਆਪਣਾ ਮੂੰਹ ਹਨਾ, ਗਰਮੀ ਦੇ ਵਿੱਚ ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਤੁਸੀਂ ਵੀ ਸਾਰੇ ਜ਼ਰੂਰ ਇੱਕ ਇੱਕ ਰੁੱਖ ਲਾ ਕੇ, ਇੱਕ ਰੁੱਖ ਲਾਇਓ ਭਾਵੇਂ ਦੋ ਲਾਇਓ, ਜਿੰਨੇ ਤੁਹਾਡੇ ਤੋਂ ਲੱਗੇ ਹਨ ਜ਼ਰੂਰ ਲਾਇਓ ਤੇ ਫਿਰ ਮੈਨੂੰ ਮੈਸੇਜ ਕਰਿਓ ਜ਼ਰੂਰ ਵੀ ਅਸੀਂ ਇੰਨੇ ਰੁੱਖ ਲਾਏ ਆ ਹਨਾ। ਤੇ ਹੋ ਸਕਦਾ ਤੁਸੀਂ ਇੰਸਟਾਗ੍ਰਾਮ ਤੇ ਮੈਨੂੰ ਫੋਟੋ ਜਾਂ ਵੀਡੀਓ ਭੇਜ ਦਿਓ, ਆਪਾਂ ਜ਼ਰੂਰ ਤੁਹਾਡੀ ਇੰਸਟਾਗ੍ਰਾਮ ਤੇ ਪਾਵਾਂਗੇ। ਤੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ ਆਪਣੀ ਅਮਨਦੀਪ ਕੌਰ ਕਿਆਲੀ ਦੇ ਨਾਮ ਤੋਂ। ਤੁਸੀਂ ਉੱਥੇ ਮੈਨੂੰ ਆਪਣੀ ਰੁੱਖਾਂ ਦੀ ਫੋਟੋ ਭੇਜ ਸਕਦੇ ਹੋ ਤੇ ਆਪਣੀ ਵੀਡੀਓ ਬਣਾ ਕੇ ਭੇਜ ਸਕਦੇ ਹੋ। ਲੋ ਜੀ, ਇੱਧਰ ਆਪਣਾ ਮਿੱਠਾ ਜਿਹੜਾ ਘੋਲ ਹੋ ਗਿਆ ਤੇ ਇੱਧਰ ਆਪਣੀ ਖੀਰ, ਉਹ ਮੈਂ ਤਾਂ ਅੱਧੇ ਭੁਲੇਖੇ ਚ ਵੀ ਬੰਦ ਕਰਤਾ। ਤੇ ਇੱਧਰ ਖੀਰ ਨੂੰ ਦੇਖਦੇ ਹਾਂ ਇੱਕ ਵਾਰੀ। ਲੋ ਜੀ, ਖੀਰ ਨੂੰ ਰਿੱਝਣ ਦਿੰਦੇ। ਜੇ ਮੈਂ ਇਹਦੇ ਵਿੱਚ ਦਾਖਾਂ ਤੇ ਬਦਾਮ ਪਾਤੇ ਫਿਰ ਬੱਚੇ ਨਹੀਂ ਖਾਂਦੇ ਹੈਗੇ, ਇਸ ਕਰਕੇ ਆਪਾਂ ਨੇ ਸਿੰਪਲ ਖੀਰ ਬਣਾਉਣੀ ਹੈ। ਲੋ ਜੀ, ਆਪਾਂ ਭਾਂਡੇ ਮਾਂਜ ਲਈਏ, ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ 'ਚ। ਲੋ ਜੀ, ਖੀਰ ਦੇ ਵਿੱਚ ਆਪਾਂ ਇਹਨਾਂ ਨੇ ਮਿੱਠਾ ਪਾ ਦਿਆ ਤੇ ਥੋੜੀ ਦੇਰ ਮਿੱਠਾ ਘੋਲਣ ਵਾਸਤੇ ਰੱਖ ਲਈ ਤੇ ਫਿੱਕੀ ਖੀਰ ਜਿਹੜੀ ਆਪਾਂ ਨੇ ਕੱਢਤੀ। ਤੇ ਹੁਣ ਜਿਹੜਾ ਆਪਾਂ ਨੇ ਇਹ ਮਿੱਠਾ ਘੋਲਿਆ ਨਾ, ਇਹਨੂੰ ਪੁਣ ਲਾਂਗੇ ਪਹਿਲਾਂ। ਜੇ ਬਿਨਾਂ ਪੱਖੇ ਤੋਂ ਖੜਦੇ ਆ ਨਾ, ਗਰਮੀ ਬਹੁਤ ਲੱਗਦੀ ਹੈ। ਲੋ ਜੀ, ਮਿੱਠਾ ਪੁਣ ਲਿਆ। ਤੁਸਕ ਧੋ ਲਿਆ ਇੱਕ ਵਾਰੀ ਆਪਾਂ ਨੇ। ਲੋ ਜੀ, ਤੁਸੀਂ ਇੱਕ ਵਾਰੀ ਮਿੱਠਾ ਜਿਹੜਾ ਜ਼ਰੂਰ ਪੁਣਿਓ, ਕਿਉਂਕਿ ਕਈ ਵਾਰੀ ਮਿੱਠੇ ਦੇ ਵਿੱਚ ਸੌ ਡੱਕਾ ਡੋਲਾ ਹਨਾ ਕੁਛ ਵੀ ਹੁੰਦਾ ਹੈ, ਜਿਵੇਂ ਸ਼ੱਕਰ ਹੈ ਨਾ ਜਾਂ ਗੁੜ, ਉਹਦੇ ਵਿੱਚ ਜ਼ਰੂਰ ਹੁੰਦਾ ਹੈ ਕੁਛ ਨਾ ਕੁਛ, ਕਿਉਂਕਿ ਗੰਨੇ ਦੇ ਰਸ ਤੋਂ ਬਣਿਆ ਹੁੰਦਾ ਹੈ ਹਨਾ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਨਾ ਆਟਾ ਪਾ ਕੇ ਇਹਨੂੰ ਘੋਲ ਲਾਂਗੇ।
ਮੈਂ ਸਗੋਂ ਪਾਪਾ ਜੀ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਪਿੱਪਲ ਦੇ ਪੱਤੇ ਲਿਆਏ ਉਹਨਾਂ ਦੇ ਕੇ। ਪਾਪਾ ਜੀ ਕਹਿੰਦੇ ਹੁਣ ਪਿੱਪਲ ਕਿੱਥੇ ਲੱਭਾਂ? ਫਿਰ ਮੈਨੂੰ ਯਾਦ ਆ ਗਿਆ ਵੀ ਪਿੱਪਲ ਤਾਂ ਆਪਣੇ ਘਰੇ ਹੀ ਜੰਮਿਆ ਹੋਇਆ ਕੰਧ ਦੇ ਨੇੜੇ, ਹਨਾ। ਮੈਂ ਕਿਹਾ ਇੱਥੋਂ ਹੀ ਤੋੜ ਲੂੰਗੀ ਬਸ। ਪਾਪਾ ਜੀ ਕਹਿੰਦੇ ਠੀਕ ਹੈ। ਲੋ ਜੀ, ਜਿਹੜਾ ਆਟਾ ਹੈ ਨਾ, ਉਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਹੈ, ਤਾਂ ਜੋ ਆਟੇ ਦੇ ਵਿੱਚ ਗੱਠਾਂ ਨਾ ਪੈ ਜਾਣ। ਇੱਦਾਂ ਨੂੰ ਘੋਲ ਲੈਣਾ ਹੈ ਚੰਗੀ ਤਰ੍ਹਾਂ। ਪਾਪਾ ਜੀ ਖੇਤਾਂ ਵਿੱਚ ਚਲੇ ਗਏ, ਕਹਿੰਦੇ ਮੈਂ ਸ਼ੇਰੂ ਨੂੰ ਰੋਟੀ ਪਾਇਆ ਨਹੀਂ, ਕਿਉਂਕਿ ਸ਼ੇਰੂ 2 ਦਿਨਾਂ ਤੋਂ ਘਰ ਨਹੀਂ ਆ ਰਿਹਾ ਹੈਗਾ, ਖੇਤਾਂ ਦੇ ਵਿੱਚ ਬੈਠੇ ਰਹਿੰਦੇ, ਪਤਾ ਨਹੀਂ ਕਿਉਂ। ਤੇ ਰੋਟੀ ਬਸ ਸਵੇਰੇ ਵੀ ਰੋਟੀ ਸ਼ੇਰੂ ਦੇ ਖੇਤਾਂ ਵਿੱਚ ਦਿੱਤੀ ਸੀਗੀ ਵੀ ਉੱਥੇ ਵਿਚਾਰੇ ਨੂੰ ਰੋਟੀ ਪਾ ਦਿਓ ਹਨਾ। ਪਤਾ ਨਹੀਂ ਤਾਂ ਮੋਟਰ ਦੀ ਰਾਖੀ ਰੱਖਦਾ ਏ, ਪਤਾ ਨਹੀਂ ਕੁੱਤਿਆਂ ਤੋਂ ਡਰਦਾ ਏ। ਹੁਣ ਥੋੜ੍ਹਾ ਜਿਹਾ ਪਾਣੀ ਪਾ ਲਈਏ। ਮੈਂ ਮੰਮੀ ਨਾਲ ਨੂੰ ਫੋਨ ਕਰਿਆ ਸੀ, ਮੈਂ ਕਿਹਾ ਆ ਜਾਓ ਖੀਰ ਪੂੜੇ ਖਾ ਲਓ। ਕਹਿੰਦੇ ਤੂੰ ਬਣਾ ਲੈ, ਅਸੀਂ ਖਾ ਲਏ ਬਸ। ਸਾਉਣ ਦੇ ਵਿੱਚ ਹੁਣ ਸੰਧਾਰੇ ਦਿੱਤੇ ਜਾਣਗੇ। ਜਤਿੰਦਰ ਕਹਿ ਰਿਹਾ, ਕਹਿੰਦਾ ਤੇਰਾ ਸੰਧਾਰਾ ਕਿੱਦਣ ਲੈ ਕੇ ਆਈ? ਮੈਂ ਕਿਹਾ ਆ ਜਾਇਓ ਜਿੱਦਣ ਆਉਣਾ ਹੈ, ਜਿੱਦਣ ਤੁਹਾਨੂੰ ਟਾਈਮ ਲੱਗੂਗਾ ਉਦਣ ਆ ਜਿਓ ਹਨਾ। ਲੋ ਜੀ, ਖੀਰ ਪੂੜਿਆਂ ਵਾਸਤੇ ਆਪਾਂ ਜਿਹੜਾ ਆਟਾ ਘੋਲ ਲਿਆ, ਐਦਾਂ ਦਾ ਆਟਾ ਰੱਖਣਾ ਹੈ ਆਪਾਂ ਨੇ। ਜੇ ਆਪਾਂ ਨੇ ਆਟਾ ਕੈੜਾ ਕਰਤਾ ਨਾ, ਜਦੋਂ ਪੂੜਾ ਆਪਾਂ ਫੈਲਾਵਾਂਗੇ ਨਾ, ਉਹਨੂੰ ਫੈਲਾਉਣ ਦੇ ਵਿੱਚ ਆਪਾਂ ਨੂੰ ਦਿੱਕਤ ਆਉਣੀ ਹੈ। ਬਸ ਐਦਾਂ ਪਤਲਾ ਕਰਨਾ ਹੈ ਆਟਾ। ਲਓ ਜੀ, ਇਹ ਆਟਾ ਆਪਣਾ ਤਿਆਰ ਹੋ ਗਿਆ। ਆਪਾਂ ਨੇ ਤਾਂ ਖਾ ਲੈਣੇ ਖੀਰ ਪੂੜੇ ਹਨਾ। ਹੁਣ ਜਿਹੜੇ ਆਪਣੇ ਘਰੇ ਟੋਮੀ, ਸ਼ੇਰੂ, ਜੈਰੀ ਰੱਖੇ ਹੋਏ ਆ ਹਨਾ, ਉਹਨਾਂ ਵਾਸਤੇ ਤਾਂ ਰੋਟੀ ਬਣਾਉਣੀ ਪੈਣੀ ਹੈ। ਆਟਾ ਗੁੰਨ ਕੇ ਰੱਖ ਦਿੰਨੀ ਹਾਂ, ਬਸ ਫਿਰ ਉਹਨਾਂ ਵਾਸਤੇ ਰੋਟੀ ਬਣਾ ਦੂੰ। ਤੈਨੂੰ ਕੱਢ ਰਿਹਾ? ਕਿਆ ਕਹਿ ਰਹੇ ਤੈਨੂੰ ਜੀਭ ਕੱਢ ਕੇ?
ਦੀਦੀ, ਮੇਰੇ ਵਾਸਤੇ ਚੀਜ਼ੀ ਲਈ।
ਅੱਛਾ, ਐਂ ਕਹਿ ਰਹੇ ਤੈਨੂੰ, ਦੀਦੀ ਮੇਰੇ ਵਾਸਤੇ ਚੀਜ਼ੀ ਲਿਆਈ।
ਹਾਂ।
ਬੁਲਾ ਰਿਹਾ ਤੈਨੂੰ?
ਹਾਂ।
ਕਮਾਲ ਹੋ ਗਈ। ਸੁਪਿੰਦਰ ਸੁਣ ਲੈ, ਕੁੱਤੇ ਵੀ ਮੈਨੂੰ ਦੀਦੀ ਲੱਗ ਗਏ ਕਹਿਣ। ਚਲੋ ਹੋ ਜਾਵੇ ਪਿੱਛੇ ਨੂੰ। ਹਾਂ, ਠੀਕ ਹੈ। ਹੈਂ? ਹਾਏ। ਲੋ ਜੀ, ਆਪਾਂ ਨੇ ਦੂਜਾ ਸਿਲੰਡਰ ਲਾਇਆ ਸੀਗਾ ਮੈਂ ਭੱਠੀ, ਉਹ ਭੱਠੀ ਵਾਲਾ ਜਿਹੜਾ ਉਹ ਖਰਾਬ ਹੋ ਗਈ ਤਾਰ ਜੀ। ਆਈ ਹਵਾ ਹੁਣ ਤਾਂ ਲੱਗ ਰਹੀ ਹੈਗੀ, ਨਹੀਂ ਲੱਗ ਰਹੀ ਹੈਗੀ। ਧਿਆਨ ਰੱਖ ਲਓ ਬੱਚਿਆਂ ਦਾ।
ਲੈ, ਪੁੱਛਣਾ ਤੇਰਾ। ਲੋ ਜੀ, ਆਪਾਂ ਨੇ ਨਮਕੀਨ ਪੂੜੇ ਬਣਾਉਣ ਵਾਸਤੇ ਵੀ ਹਨਾ ਸਮਾਨ ਤਿਆਰ ਕਰ ਲਿਆ। ਇੱਧਰ ਬਣਾਵਾਂਗੇ ਆਪਾਂ ਨਮਕੀਨ ਪੂੜੇ। ਬੇਸਣ ਦੇ ਵਿੱਚ ਆਪਣੇ ਹਲਦੀ, ਨਮਕ, ਹਰੀ ਮਿਰਚ ਤੇ ਪਿਆਜ਼ ਪਾ ਲਿਆ ਤੇ ਕਾਲੀ ਮਿਰਚ ਹਨਾ।
ਨਾ ਪੁੱਤ, ਗਰਮੀ ਹੈ, ਇੱਧਰ ਬੈਠੋ।
ਲੋ ਜੀ, ਆਪਾਂ ਪਿੱਪਲ ਦੇ ਪੱਤੇ ਲਏ, ਪਰ ਸਪਿੰਦਰ ਨੇ ਇਹਨਾਂ ਦੀਆਂ ਡੰਡੀਆਂ ਤੋੜਤੀਆਂ। ਪਤਾ ਜੇ ਡੰਡੀਆਂ ਹੁੰਦੀਆਂ ਨਾ, ਇਹਨਾਂ ਦੇ ਵਿੱਚ ਐਂ ਕੱਢ ਹੋ ਜਾਂਦਾ ਇਹ, ਐ ਫਿਰ ਖੁੱਲਣਾ ਨਹੀਂ ਦਾ, ਇਹ ਐ ਹੋ ਜਾਂਦਾ ਜਿਵੇਂ ਨਾ ਖੁੱਲ ਜੂਗਾ। ਹੋਰ ਹੈਗੇ ਆ। ਉਹ ਦੇਖੋ, ਉਹ ਦੇਖੋ ਸਪਿੰਦਰ, ਉਹ ਦੇਖੋ। ਓਏ, ਕੰਨ ਵਿੱਚ ਹੋ ਗਏ। ਰਹਿਣ ਦੇ ਫਿਰ, ਐਂ ਸਾਰ ਲੂੰਗਾ, ਰਹਿਣ ਦੇ। ਹੈ, ਰਹਿਣ ਛੱਡ ਪਰਾਂ, ਕਾਹਨੂੰ ਬਰਾਨ ਹੋਏਗੀ, ਆ ਜਾ, ਰਹਿਣ ਦੇ। ਲੋ ਜੀ, ਤਵਾ ਆਪਾਂ ਨੇ ਰੱਖ ਲਿਆ ਤੇ ਤਵੇ ਤੇ ਆਪਾਂ ਘੀ ਪਾ ਲਾਂਗੇ। ਹੈਂ? ਗੱਤਾ ਫਿਰ ਹੈ ਨਹੀਂ ਨਾ ਮਾਰੇ ਕਰਾਂ।
ਸਿੱਧਾ ਗਿਆ, ਮੈਂ ਚਾਪਲੀ ਮਾਰਦੀ, ਮੈਂ ਕੁੱਤੇ ਕਹਿਣਾ ਚਾਪਲੀ ਮਾਰਦੀ।
ਜੇ ਕੁੱਤੇ ਨੇ ਤੈਨੂੰ ਫੜ ਲਿਆ ਨਾ, ਫਿਰ ਦੇਖ ਲਈ। ਹੈਂ? ਹਾਂ, ਉਧਰ ਆ ਜਾ। ਮੈਨੂੰ ਐਂ ਲੱਗ ਰਿਹਾ ਵੀ ਆਪਣਾ ਆਹ ਜਿਹੜਾ ਪੂੜਿਆਂ ਦਾ ਉਹ ਨਾ ਥੋੜਾ ਕੈੜਾ ਹੈ। ਕੁਛ ਆਪਣਾ ਤਵਾ ਹੀ ਭਖਿਆ ਵਾ। ਪਹਿਲਾਂ ਪਹਿਲਾਂ ਪੂੜਾ ਤਾਂ ਜ਼ਰੂਰ ਖਰਾਬ ਹੁੰਦਾ ਹੈ, ਹੈ ਨੀ? ਫੇਰ ਵਧੀਆ ਬਣਨੇ ਸ਼ੁਰੂ ਹੋ ਜਾਂਦੇ।
ਆਟਾ ਵੀ ਲੈ ਲਓ, ਆਟਾ, ਆਟਾ।
ਜਸਵਿੰਦਰ ਵੀ ਖਾ ਲੂਗੀ। ਹੈਂ?
ਅੱਜ ਕਿਹੜੀ ਵਾਲੀ ਪੂਰੀ? ਚਿਮਟਾ।
ਚਿਮਟਾ ਤਾਂ ਮੰਮਾ ਲਊਗੀ।
ਚਿਮਟਾ ਨਹੀਂ ਲੈਣਾ।
ਲੈ, ਤੇਲ ਲਾ ਲੈ।
ਯੋ ਚਿਮਟਾ ਪਾਉਣਾ।
ਉਹ ਨਾ ਬਈ। ਇਹ ਘੱਟ ਕਰਿਆ ਵਾ। ਕਰਦਾ ਹੁਣ ਤੇਜ਼ ਕਿ ਨਹੀਂ, ਰੁਕ ਜਾ ਹਜੇ? ਉੱਪਰ ਵੀ ਗਿਰਦੀ ਥੋੜੀ ਜਿਹੀ। ਇਹਨੂੰ ਡੰਡੀ ਨਾਲ ਨਹੀਂ ਫੜਦੇ, ਇੱਕ ਹੱਥ ਡੰਡੀ ਨਾਲ। ਕੁਝ ਨਹੀਂ ਹੁੰਦਾ, ਪਹਿਲਾਂ ਪਹਿਲਾਂ ਤਾਂ ਹੋਊਗਾ ਇੱਕ ਵਾਰੀ, ਫਿਰ ਇਹਨੂੰ ਖੁਰਚਣੇ ਨੂੰ ਵੀ ਤੇਲ ਲੱਗ ਜੂਗਾ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਇੱਕ ਵਾਰ ਹਾਏ, ਹੱਥ ਨਾ ਜਾਲ ਲਈ, ਹੱਥ ਨਾ ਜਾਲ ਲਈ। ਚੱਲ, ਪਰ ਫਿਰ ਵੀ ਠੀਕ ਬਣ ਗਿਆ। ਥੋੜਾ ਪਤਲਾ ਨਾ ਕਰਾਂ ਇਸ ਨੂੰ, ਹਨਾ?
ਪਤਲਾ ਕਰੋ ਜ਼ਿਆਦਾ ਕਰ।
ਗਾੜਾ ਹੋ ਗਿਆ।
ਅੰਸ਼ੂ।
ਜਦ ਤਾਂ ਆਹ ਪਤਲਾ ਲੱਗ ਰਿਹਾ ਤਾਂ ਆਟੇ ਦਾ ਆਪਾਂ ਨੇ ਘੋਲ ਲਿਆ ਸੀ, ਅੱਧੇ ਪਿੰਡ ਨੂੰ ਪੂੜੇ ਖਿਲਾਣੇ। ਹਰ ਆਪਾਂ ਨੇ ਦੋ ਦੋ ਪੂੜੇ ਖਾ ਕੇ ਰੱਜ ਜਾਣਾ, ਕਿਉਂ ਵਿੱਚੇ ਮਿੱਠੀ ਖੀਰ, ਵਿੱਚੇ ਮਿੱਠੇ ਪੂੜੇ ਹੋ ਜਾਣੇ
ਸਲੂਣੀ ਵੀ ਹੋ
ਹੈ,
ਸਲੂਣੀ ਵੀ ਹੋ।
ਫਿਰ ਨਮਕੀਨ ਵੀ ਹੈ।
ਇੱਕ ਹੋਰ ਵਾਲੇ ਹੈਪੀ ਬਰਥਡੇ ਭਾਈ, ਹੈਪੀ ਬਰਥਡੇ।
ਐਂ ਕਰੋ, ਐਂ ਕਰੋ, ਮੈਂ ਪਲੇਟ ਲਿਆ ਕੇ ਦਵਾਂ, ਬੈਠ ਕੇ ਖਾਓ ਤੁਸੀਂ।
ਹੈਪੀ ਬਰਥਡੇ।
ਹਾਂ, ਉਰੇ ਬਹਿ ਜਾਓ, ਤੁਹਾਨੂੰ ਮੰਮਾ ਪੂੜੇ ਦਊਗੀ ਪਾ ਕੇ।
ਪੋਲੇ ਪੋਲੇ
ਪਕੌੜੇ।
ਪਕੌੜੇ ਨਹੀਂ, ਪੂੜੇ, ਮਿੱਠੇ ਪੂੜੇ। ਲੈ ਮੈਂ ਪਾ ਲੈ ਕੀ ਖੰਡ ਨੂੰ ਤੂੰ ਪਾ
ਮਿੱਠੇ ਪੂੜੇ ਪੋਲੇ, ਮਿੱਠੇ ਪੋਲੇ, ਮਿੱਠੇ ਪੋਲੇ,
ਮੈਂ ਇੱਧਰ ਹੋਣਾ, ਠੀਕ ਹੈ,
ਮਿੱਠੇ ਪੋਲੇ, ਮਿੱਠੇ ਪੋਲੇ।
ਉਧਰ ਆਰਾਮ ਤੇ ਬਹਿ ਜਾਊਂਗੀ।
ਤੁਸੀਂ ਘੱਟ ਕਰਿਆ ਵਾ ਤਾਂ ਹੀ ਨਹੀਂ।
ਉਹ ਫਿਰ ਮੈਂ ਜਾ ਤਾਂ ਘੱਟ ਕਰਦਾ, ਫਿਰ ਇੱਧਰ ਜ਼ਿਆਦਾ ਨਹੀਂ ਉਹ ਹੋ ਗਿਆ ਤਾਂ ਤੈਨੂੰ ਹਵਾ ਨਾ ਆ ਕੇ ਕਹਿ ਰਿਹਾ ਦੇ ਖੀਰ ਪੂੜੇ। ਮੈਂ ਬਸ ਸਾਹਮਣੇ ਕਿ 2 ਮਿੰਟਾਂ ਬਣ ਜਾਏਂਗੇ ਨਾ ਖੀਰ ਪੂੜੇ। ਮੈਂ ਨਹੀਂ, ਜਦ ਤੂੰ ਦੁਬਾਰੇ ਆ ਜਾਊਂਗਾ ਨਾ, ਮੈਂ ਫੇਰ ਬਣਾ ਦੂੰਗੀ। ਲੱਗ ਗਿਆ ਗੱਲ। ਪਹਿਲਾਂ ਤਾਂ ਉਹ ਬਣਾਈ ਕਰਦੇ ਗੁੱਟੀ ਜੀ ਡੱਕੇ ਕੇ ਉੱਪਰ ਨਾ ਲਾ ਕੇ ਲੀਰ ਜੀ।
ਹਾਂ ਹਾਂ, ਉਹ ਦੇਖਿਆ ਨਾ ਉਰੇ ਸਾਹਮਣੇ ਦਾ।
ਹਾਂ ਹਾਂ, ਬਸ ਫਿਰ ਉਹਦੇ ਨਾਲ ਐ ਕੀ ਲਾਈ ਜਾਏ ਤੇਲ। ਹੁਣ ਇਹਨੂੰ ਹੌਲਾ ਕਰ ਲਈ, ਘੀ ਲੱਗਿਆ ਉਹਨੇ ਤੇ ਉਹ ਪਏ ਤੇਲ ਦੇ ਛਿੱਟੇ ਪਏਗੇ ਨਾ ਨਿਆਣਿਓ। ਉਹ ਦੇਖ, ਉਹ ਆਪਣੀ ਕਾਰਸਤਾਨੀਆਂ ਕਰ ਰਹੇ ਆ। ਮੈਂ ਥੱਲੇ ਇੱਧਰ ਤੇ,
ਐਂ ਕਰੋ, ਫੋਨ ਕਰਕੇ ਨਾ ਦੋ ਦੋ ਮੰਗ ਲਓ ਫਿਰ।
ਹਾਂ, ਦੋ ਤਵੇ ਮੜ ਹੋ ਜੂ। ਲੈ ਮੈਂ ਥੱਲੇ ਇੱਧਰ ਤੇ
ਭੱਜ ਕੇ ਆ ਗਿਆ, ਭੱਜ ਕੇ।
ਦੂਰ ਨੂੰ ਆ ਕੇ ਲਾ, ਜਿੱਥੇ ਆ ਪੂੜੇ ਵੀ ਆ, ਮੈਂ ਨਿਆਣੇ ਵੀ ਆ। ਮੈਂ
ਮੰਮਾ ਵੀ ਆਵੇ।
ਮੰਮਾ ਨਹੀਂ ਲੈਣੀ ਤੇਰੀ ਵਿੱਚ।
ਉਹ ਚਲੋ ਬੈਠੋ, ਚਲੋ ਬੈਠੋ ਪੁੱਤ।
ਇਹਨਾਂ ਨੂੰ ਦੇ ਦੇ ਪੂੜੇ, ਦੇ ਦੇ ਸੁੰਦਰ ਬਾਬੂ।
ਚਲ ਆ ਜਾ ਕਬੂ, ਤੇਰੀ ਵੀ ਕਰਵਾ ਕੇ ਲਿਆਵਾਂ। ਕਬੂ ਆ ਜਾ, ਆਈ ਹੋ।
ਲੋ ਜੀ, ਆਪਣੇ ਦੋ ਤਵੇ ਲਾ ਲਏ, ਕਿਉਂਕਿ ਇੱਕ ਤਵੇ ਤੇ ਜਿਹੜਾ ਇੱਕ ਤਾਂ ਸਲੋ ਸਲੋ ਬਣਦੇ ਸੀਗੇ, ਇੱਕ ਬਹੁਤ ਟਾਈਮ ਹੋ ਜਾਣਾ ਸੀਗਾ। ਉੱਪਰੋਂ ਲਾਈਟ ਵੀ ਚਲੀ ਗਈ, ਪੱਖੀ ਵੀ ਸਾਡੀ ਬੰਦ ਹੋ ਗਈ। ਲੋ ਦੋਵੇਂ ਪਾਸੇ ਪਲਟੀ ਜਾਵਾਂਗੇ। ਤੇ ਇੱਧਰ ਗਈ ਬੱਚਿਆਂ ਦੇ ਹੱਥ ਧੋਣ, ਬੱਚਿਆਂ ਨੂੰ ਆਪਾਂ ਨੇ ਖੀਰ ਦੇਤੀ ਪਾ ਕੇ, ਬਸ ਹੁਣ ਉਹ ਖਾਣਗੇ। ਦੇਖੀ ਨਾਲੇ ਘੱਟ ਕਰਿਆ ਵਾ ਗੈਸ।
ਅੰਸ਼ੂ ਉਰੇ ਆ ਜਾ।
ਖਾਓ ਪੁੱਤ, ਉਹ ਖਾਓ ਚੀਜ਼ੀ ਖਾਓ।
ਉਰੇ ਬੈਠ।
ਕੁੱਤੇ ਕੀ ਰੋਟੀਆਂ ਬਣਾਈਆਂ ਪਈਆਂ ਮੈंने। ਪੱਖੀ, ਉਹ ਪੱਖੀ ਮੇਰੀ ਅਲਮਾਰੀ ਮੈਂ ਪਈ ਹੈ, ਨਹੀਂ ਤਾਂ ਪੱਖੀ ਚੱਕ ਲੈਣੀ, ਪੱਖੀ ਦੀ ਝਾੜ ਮਾਰ ਕੇ ਤੇ ਮਾਰੇ ਪੱਖੀ ਦੀ ਚੱਲੇ ਨੀ ਬੈਠ ਸਰਾਣੇ। ਉਹ ਉਦੋਂ ਵਾਲੀ ਅਲਮਾਰੀ ਨਹੀਂ ਹੈਗੀ, ਮੈਂ ਲਿਆ ਮੈਂ ਤੱਕ ਤੇ ਲੱਭਣੀ ਨਹੀਂ ਹੈਗੀ। ਫਿਰ ਉਦੋਂ ਵਾਲੀ ਅਲਮਾਰੀ ਖੋਲ ਕੇ ਉਹ ਲਾਲ ਜਿਹਾ ਬੈਗ ਹੈ, ਲਾਲ ਜਿਹੇ ਬੈਗ ਕੇ ਪਿਛਲੇ ਪਾਸੇ ਪਈ ਹੈ, ਮਤਲਬ ਉੱਥੇ ਤੈਨੂੰ ਮਿਲ ਜੂਗੀ।
ਦੇਖ ਲੈ। ਹਾਂ, ਕਿਹੜੀ ਲੰਬੀ ਵਾਲੀ ਜੀ?
ਉਹ ਕੋਕੋ ਕੋਲੀ ਜੀ ਅਲਮਾਰੀ ਜਿਹੜੀ ਇੱਧਰ ਮੂਰਲੀ ਹੋਈ ਜਿਹੜੀ। ਮਾਰੇ ਬੰਦੇ ਖਾਣੇ ਵਾਲੇ ਇੱਧਰ ਉੱਧਰ ਲੰਘੇ, ਮੈਂ ਕਿਹਾ ਸਾਰੇ ਹੁਣ ਖਾ ਲੈਂਦੇ, ਪਤਾ ਲੱਗ ਜਾਂਦਾ, ਠੀਕ ਨੀ।
ਲਾ ਲਾ। ਆ ਜਾ ਅੰਸ਼ੂ, ਤੂੰ ਗੰਦੀ ਉਰੇ ਆ। ਆ ਦੇਖ,
ਮੱਛਰ ਵੀ ਲੜਨ ਲੱਗ ਗਏ। ਆਏ ਹਾਏ, ਨਵੀਂ ਪੱਖੀ ਬੜੀ ਮੰਮਾ ਕੇ ਦਾਜ ਕੀ ਪੱਖੀ ਆ ਕਹਿੰਦੇ ਸਾਰੀ ਕੇ।
ਮੇਰੇ ਵੀ ਰੱਖੀ ਵੀ ਹੋਣੀ ਮੂਰੀ ਕੱਢੀ ਦੀ ਇੱਕ ਤਨਵੀ ਤੈਨੂੰ ਸਕੂਲ ਨੂੰ ਲੈ ਗਈ ਸੀ।
ਇੱਕ ਉਹ ਹੈ ਮੋਤੀਆਂ ਵਾਲੀ।
ਮੋਤੀਆਂ ਵਾਲੀ ਵੀ ਹੈਗੀ, ਇੱਕ ਬੈਲਵਟ ਜੀ ਵਾਲੇ ਉੱਪਰ ਸਿਤਾਰੇ ਲਾਏ ਵੇ, ਉਹ ਵੀ ਹੈਗੀ।
ਹਾਂ, ਉਹ ਵੀ ਹੈਗੀ ਹੈ। ਉਹ ਮੇਰੀ ਪੇਟੀ ਆ ਪਈਆਂ ਸਾਰੀਆਂ।
ਮੇਰੀ ਵੀ।
ਬਸ ਆ ਇੱਕ ਕੱਢੀ ਵੀ ਦੀ ਬਾਹਰ।
ਆ ਜਾ ਇੱਧਰ ਬੈਠ ਜਾ। ਐ ਨਹੀਂ ਨਾ ਕੁਛ ਗੰਦੀ ਹਰਕਤ, ਗੰਦੇ ਹੱਥ ਤੇ ਜਾਣੇ।
ਮੈਂ ਇੱਕੇ ਚਲਾਵਾਂ।
ਚਲੋ ਉੱਥੇ ਬੈਠ ਕੇ ਖਾ।
ਖਾਓ ਖਾਓ ਛੇਤੀ,
ਖਾਓ
ਫਿਰ ਹਮੇਂ ਦੇਣੀ ਨਹੀਂ ਜੇ ਨਾ ਖਾਈ ਛੇਤੀ ਛੇਤੀ। ਇਹਨਾਂ ਦੀ ਰੋਟੀਆਂ ਪਈਆਂ ਅੰਦਰ। ਚਲੋ ਪਿੱਛੇ ਚਲੋ।
ਖਾਓ ਪੁੱਤ ਖਾਓ।
ਉਹ ਹੋਣ ਲੱਗ ਗਿਆ ਨੇਰਾ ਨੇਰਾ ਜਿਹਾ।
ਨਹੀਂ ਆਉਂਦਾ।
ਗਰਮੀ ਬਹੁਤ ਹੋਈ ਪਈ ਹੈ। ਰੱਬਾ ਰੱਬਾ ਤੇ ਹੁਣ ਮੀਂਹ ਪਾ ਦੀ ਰੱਬ। ਖਿਲਾ ਵੀ ਹਮੇ ਕੰਨੇ ਦੇ ਵੀ ਨਹੀਂ ਦੇ ਪਹਿਲਾਂ, ਠੀਕ ਨਹੀਂ ਸਪਿੰਦਰ? ਲੋ ਜੀ, ਇਦਾਂ ਕਰਕੇ ਆਪਾਂ ਨੇ ਪੂੜੇ ਬਣਾ ਲੈਣੇ ਆ, ਮਿੱਠੇ ਪੂੜੇ। ਫਿਰ ਬਣਾਵਾਂਗੇ ਨਮਕੀਨ ਪੂੜੇ। ਮੈਨੂੰ ਤਾਂ ਲੱਗਦਾ ਮਿੱਠੇ ਪੂੜੇ ਬਣਾਉਣੇ ਨੂੰ ਅੱਧੀ ਰਾਤ ਹੋ ਜਾਣੀ।
ਨਾ ਨਾ।
ਜਿਹੜੇ ਮਾਲ ਪੂੜੇ ਹੁੰਦੇ ਆ, ਉਹ ਪੂਰਾ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਕੇ ਨਾ, ਉਹਦੇ ਵਿੱਚ ਤੇਲ, ਘਿਓ, ਦੇਸੀ ਘਿਓ ਪਾ ਸਕਦੇ ਤੁਸੀਂ, ਹੈ ਨਾ, ਉਹਦੇ ਵਿੱਚ।
ਫੋਨ ਆ ਰਿਹਾ ਹੈ।
ਤੂੰ ਹੀ ਨਹੀਂ ਆਇਆ ਤਾਂ।
ਮੈਂ ਤਾਂ ਬੰਦ ਨਹੀਂ ਕਰਿਆ।
ਚੱਲ ਰਹਿਣ ਦੇ।
ਬੰਦ ਜੇ ਮੀਂਹ ਪੈ ਗਿਆ ਫਿਰ ਤਾਂ ਬੰਦ ਹੋ ਜੂ, ਦੇਖੀ ਫਿਰ। ਜੁੱਤੀਆਂ ਲੈ ਆਇਆ ਮੈਂ, ਕਰਿਆ ਮੈਂ ਜਾ ਕੇ ਬੰਦ।
ਲੋ ਖੀਰ।
ਟਰੈਕਟਰ ਲੈ ਜੀ, ਮੋਟਰਸਾਈਕਲ ਨਾ ਗਏ ਮਰੋੜ।
ਧਾਰ ਕੱਢ ਕੇ ਰੱਖਣਾ।
ਨਮਕੀਨ ਪੂੜੇ ਵੀ ਲੈਣੇ ਆ, ਉਹ ਹਜੇ ਬਣਾਉਣੇ ਆ ਨਮਕੀਨ ਪੂੜੇ।
ਤੂੰ ਮੈਨੂੰ ਹੀ ਕਹਿ ਦਿੰਦਾ ਇੱਥੇ ਤਾਂ।
ਮੈਨੂੰ ਤਾਂ ਇਹ ਤਾਂ ਮੰਗ ਕਿੱਥੇ ਨਹੀਂ ਆ ਰਿਹਾ। ਬੇਸਣ ਕੇ ਦੇ ਦੇ ਮੈਨੂੰ, ਮੈਂ ਜਰਾਬਾਂ ਵਾਲੇ ਜੁੱਤੀਆਂ ਪਾ ਕੇ
ਟਰੈਕਟਰ ਲੈ ਜੀ।
ਟਰੈਕਟਰ 'ਤੇ ਟਾਈਮ ਲੱਗਦਾ।
ਕੁਝ ਨਹੀਂ ਹੁੰਦਾ ਹੈ।
ਅੱਗੇ ਨੂੰ ਕਰੋ, ਗਰਮੀ।
ਭੈਣ ਮਰੋੜ ਬਹੁਤ ਹੈ।
ਗਰਮੀ ਬਹੁਤ ਹੋਈ ਪਈ ਹੈ। ਪਾਪਾ, ਇਹ ਥਾਲੀ ਅੱਗੇ ਨੂੰ ਕਰੋ ਮਾੜੀ ਜਿਹੀ, ਗਰਮ ਬਹੁਤ ਹੈ। ਇੱਕ ਹੋਰ ਰੱਖਦਾ।
ਬਸ ਬਸ, ਇੱਥੇ ਬਹੁਤ ਹੈ।
ਧਾਰ ਕੱਢ ਮੈਂ
ਕੋਈ ਨਹੀਂ, ਬਸ ਕੱਢ ਲੂੰਗੇ ਫਿਰ। ਹੁਣ ਮੈਂ ਪੂੜਿਆਂ ਦੇ ਵਿੱਚ ਉਹ ਹੋ ਗਿਆ ਨਾ। ਪਿੰਦਰ।
ਪਕੌੜੇ
ਪੂੜੇ ਆ ਪੂੜੇ, ਪਕੌੜੇ ਨਹੀਂ ਪੂੜੇ। ਐ ਰਸ਼ ਕਰੀ ਜਾ ਰਹੇ। ਪਿੰਦਰ, ਲੈ ਪਾ ਦੇਵਾਂ ਹੁਣ ਇੱਧਰ। ਉਹ ਦੇਈ ਮੈਨੂੰ ਕੜਛੀ ਦੇ ਦੇ।
ਤੇ ਕੜਛੀ ਆਈ ਵਾਲੀ ਹੈ, ਮਿੱਠੇ ਵਾਲੀ ਹੈ।
ਲੈ ਮੈਂ ਪੋਂਛ ਦਵਾਂ, ਕੁਛ ਨਹੀਂ ਹੁੰਦਾ। ਰੱਬ ਮੀਂਹ ਪਾ ਦੇ ਹਮੇ, ਪੂੜੇ ਨਾ ਬਣਾ ਦੇ।
ਨਾਲੇ ਦਾ।
ਆ ਇਹਦਾ ਤੇਲ ਲਾ
ਤੂੰ ਤਾਂ ਨਹੀਂ ਗਿਆ ਉੱਥੇ?
ਦੇਵ ਨੇ ਚਲਾਇਆ ਵਾ?
ਦੇਖ ਤੇ ਇਹਦਾ ਬਿੰਦੇ ਦਾ ਟਰੈਕਟਰ ਖੜਿਆ ਤਾਂ ਮੋਟਰ ਪਰ।
ਆ ਤਾਂ ਥੋੜੇ ਜਿਹੇ ਰਹਿ ਗਏ।
ਹੈਂ?
ਕਰੀ ਜੀਰੀ ਨੂੰ ਸਟਾਰਟ ਨਹੀਂ।
ਤੇ ਬੇਸਣ ਆਹੋ ਹੈ। ਕਿਆ ਕਹੇ ਕਰਾਂ, ਗੱਠੇ ਜ਼ਿਆਦਾ ਪਏ ਵੇ। ਸਵਾ ਤੇ ਉਹਦਾ ਨਾ। ਲੈ ਮੈਂ ਥੱਲੇ ਇੱਧਰ ਤੇ ਥੱਲੇ ਘੱਟ ਰਿਹਾ ਥੋੜਾ ਗੈਸ। ਨਹੀਂ ਨਹੀਂ, ਫਿਰ ਫੁੱਕ ਜੂਗਾ, ਬੇਸਣ ਤਾਂ ਹੈ ਨਾ, ਉਹ ਤਾਂ ਫੁੱਲ ਹੈ।
ਉੱਪਰ ਕਰ, ਉੱਪਰ।
ਲੋ ਜੀ, ਅੱਧੀ ਰਾਤ ਹੋ ਗਈ ਆਪਾਂ ਨੂੰ ਪੂੜੇ ਬਣਾਉਂਦਿਆਂ ਨੂੰ, ਹਰ ਇੱਕ ਉੱਪਰੋਂ ਲਾਈਟ ਚਲੀ ਗਈ। ਉਹ ਇੱਧਰ ਵੀ ਕਰਨਾ। ਹਾਂ, ਇਹ ਆ ਦੇਖ। ਕੋਈ ਨਹੀਂ, ਕੋਈ ਨੀ, ਰਹਿਣ ਦੇ ਉਹਨੂੰ, ਕੁਛ ਨਹੀਂ ਹੁੰਦਾ।
ਇਹ ਤਾਂ ਉਸੀ ਦੇ ਪਿੱਛੇ ਪਏ ਹੋਏ।
ਪਕੜ ਪਕੜ ਪਕੜ।
ਲੋ ਲੋ ਪੂੜਾ ਰੱਖਾਂ।
ਪਕੜ ਪਕੜ।
ਪਾਪਾ ਜੀ, ਲੋ ਇੱਕ ਪੂੜਾ ਹੋਰ ਰੱਖਾਂ।
ਬੱਬੀ ਵਧੀਆ ਵਧੀਆ ਵਧੀਆ। ਚਲੋ ਚਲੋ। ਦੋ ਬੋਲੋ ਦੋ ਤੇ ਤਦੀ ਤੂੰ ਬੋਲ।
ਮਾਲਪੂੜਾ।
ਮਾਲ ਪੂੜੇ ਤਾਂ ਉਹ ਹੁੰਦੇ ਆ ਦੂਸਰੇ।
ਸਤਿ ਸ਼੍ਰੀ ਅਕਾਲ। ਬੋਲੇ ਸੁਣਾਓ।
ਪਰ ਇਹਨੂੰ ਕੱਢ ਨਾਲ ਪਾਵਾਂ, ਇਹਨੂੰ ਇਹ ਨਾ ਪਾ ਦਾਂ।
ਸਤਿ ਸ਼੍ਰੀ ਅਕਾਲ।
ਹੈ? ਬਸ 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 ਬਸ, ਲੈ ਆ ਲੈ ਲਓ।
ਬੋਲੇ ਸੁਣਾਓ।
ਜਾਣਾ।
ਡਾਲੀ ਕੱਟੀ ਅੰਦਰ ਗੱਲ ਸਵੇਰੀ ਕਰ ਲਈ ਬਤਾ।
ਬੋਲੇ ਸੁਣਾਓ।
ਨਹੀਂ ਨਹੀਂ, ਮੈਂ ਕੱਢ ਲੈਣੀ ਆ।
ਕੱਢ ਦੇ ਤਾਰ ਕੇ ਡਾਲੀ, ਮੈਂ ਮੋਟਰ 'ਤੇ ਜਾਣਾ ਵੀ।
ਕੋਈ ਨਹੀਂ, ਬਸ ਪੂੜੇ ਖਾ ਲਓ ਤਾਂ ਨਿਕਲ ਜਾਣੇ। ਲੋ ਲੈਣਾ ਨੂਣ ਮਿਰਚ ਵਾਲਾ? ਉਹਨੂੰ ਖਾ ਕੇ ਦੇਖ ਪਾਪਾ ਕੋਲ। ਠੰਡਾ ਹੋਏ ਤਾਂ ਖਾਈ ਪਰ।
ਉਹ ਤਾਂ ਇਹ ਨਹੀਂ ਰੱਖੇ ਪਿਆ ਹਨਾ, ਰਹਿਣ ਤੇ ਚਲੋ ਠੀਕ ਹੈ।
ਕਹਿੰਦਾ ਲਾਈ ਹੈ ਕਿ ਤੇਲ। ਇੰਦਰ ਬੱਦਲ ਦਾ ਬੋਲ ਰਿਹਾ, ਮੀਂਹ ਤਾਂ ਮੈਨੂੰ ਐ ਲੱਗਦਾ ਤਰਪਣ ਹੋ ਕੇ ਅੱਧ ਵਿਚਾਲੇ ਅੰਦਰ ਭਜਾ ਦੇਵੇ। ਕਿੱਥੇ ਬੋਲ ਰਿਹਾ
ਤਕੜਾ ਹੋ ਗਿਆ।
ਹੈ?
ਤਕੜਾ ਹੋ ਗਿਆ।
ਚਲ ਵਧੀਆ, ਮਾਰੇ ਮਾਲ ਪੂੜੇ ਆਹ ਖੀਰ ਪੂੜੇ ਬਣਾਏ ਵੇ, ਰੱਬ ਖੁਸ਼ ਹੋ ਜਾਵੇ।
ਆਇਆ ਤੰਨਾ।